ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਸੂਟ। ਕਲਰ ਹੈਗਾ ਰਾਇਲ ਬਲੂ, ਦੁਪੱਟਾ ਔਰਗੈਂਜ਼ਾ ਦਾ ਆ, ਪਿਓਰ ਦਾ। ਦੁਪੱਟੇ ਤੇ ਹੈਂਡ ਐਮਬੋਡਰੀ ਵਾਲੀ ਲੇਸ ਜਿਹੜੀ ਉਹ ਲੱਗੀ ਹੋਈ ਹੈ। ਸ਼ਰਟ ਜਿਹੜੀ ਹੈਗੀ ਆ ਚੁਤਾਲੀ ਲੈਂਥ ਵਾਲੀ ਹੈ। ਬਾਜੂ ਦੀ ਡਿਜ਼ਾਈਨਿੰਗ ਤੁਸੀਂ ਦੇਖ ਰਹੇ ਹੋ, ਬੜੀ ਪਿਆਰਾ ਡਿਜ਼ਾਈਨ ਬਾਜੂ ਤੇ ਬਣਿਆ ਹੋਇਆ ਵਾ। ਬੈਕ ਨੈਕ ਪੀਸ ਹੈ। ਸ਼ਰਾਰੇ ਉੱਪਰ ਜਿਹੜਾ ਪੂਰਾ ਹੈਵੀ ਵਰਕ ਹੈ, ਬਾਰਡਰ ਹੈ, ਜਾਲ ਹੈ, ਪੂਰਾ ਹੈਵੀ ਵਰਕ ਹੈ ਸ਼ਰਾਰੇ ਉੱਪਰ। ਇਹ ਸ਼ਰਟ ਦੀ ਫਰੰਟ ਲੁੱਕ ਹੈ ਪੂਰੀ ਫੁੱਲੀ। ਇਹ ਹੈਗਾ ਨੀਚੇ ਸ਼ਰਾਰੇ ਦਾ ਫਰੰਟ। ਸਾਰਾ ਹੱਥ ਦਾ ਕੰਮ ਹੈ, ਪੂਰੀ ਹੱਥ ਦੀ ਕਢਾਈ ਹੈ ਜਿਹੜੀ ਇਹਦੇ ਉੱਤੇ ਹੋਈ ਹੋਈ ਹੈ। ਬੜਾ ਪਿਆਰਾ ਪੀਸ ਬਣਿਆ ਹੋਇਆ। Thank you.